ਪਿੱਛੋਂ ਵੇਖਣਾ ਤੇ ਟਰਾਲੀ ਤੇ ਡਾਲੇ ਨਾਲ ਪਿੱਛੋਂ ਬੰਪ ਦਾ ਜ਼ੋਰ ਲਵਾ ਕੇ ਵੇਖਣਾ ਵੀ ਜੇ ਟਾਇਰ ਲੱਗ ਜਾਣ ਅੱਗੇ। ਲੋ ਦੋਸਤੋ, ਹੁਣ ਆਪਾਂ ਲੱਗੇ ਇਹਨੂੰ, ਉਹ ਵੇਖੋ ਮੈਂ ਧੱਕ ਕੇ ਵੇਖਣ ਡਿਆ, ਫੇਰ ਮਾਰਦਾ ਇੱਕ ਵਾਰੀ ਘੁਮਾ ਕੇ, ਉਹਦੇ ਟਾਇਰ ਫੇਰ ਚੁਕੋਏ ਨਹੀਂ ਆ, ਟਰਾਲੀ ਤੁਰੀ ਨਹੀਂ ਮਾਸਾ ਵੀ ਤੇ। ਨਾ ਜੀ ਨਾ, ਇਹ ਨਹੀਂ ਗੱਲ ਬਣਦੀ, ਟੋਚਨ ਪੈਣਾ ਨਹੀਂ ਆ ਦੋਸਤੋ। ਟੋਚਨ ਤਾਂ ਪਏਗਾ ਅੱਗੇ ਜਾਂ ਤੇ ਟਾਇਰ ਥੱਲੇ ਲੱਗ ਜਾਣ ਇਹਦੇ ਤੇ। ਪਰ ਆਪਾਂ ਇਹਨੂੰ ਕੱਢਣ ਦੀ ਕੋਸ਼ਿਸ਼ ਪੂਰੀ ਕਰਨ ਡੇ ਆ ਵੀ ਅੱਜ ਅਸੀਂ ਵੀਡੀਓ ਬਣਾਉਣ ਡੇ ਆ ਵੀ ਅੱਜ ਟਰਾਲੀ ਫਸੀ ਬੜੀ ਜ਼ਬਰਦਸਤ ਆ, ਅੱਜ ਕੱਢਣੀ ਆ ਗਾਰੇ ਚੋਂ। ਲਓ ਜੀ, ਸਾਡਾ ਉਨਾਹਠ ਗਿਆਰਾਂ, ਓਏ ਹੋਏ ਹੋਏ, ਉਹ ਵੇਖੋ ਓਏ ਕਿਆ ਬਾਤ ਆ, ਵੇਖੋ ਉਨਾਹਠ ਗਿਆਰਾਂ ਆਪਾਂ ਤਿਆਰ ਕੀਤਾ। ਓਏ ਹੋਏ, ਉਨਾਹਠ ਗਿਆਰਾਂ ਦੀ ਵੀ ਟੋਰ ਵੱਖਰੀ ਆ ਜੀ। ਉਨਾਹਠ ਗਿਆਰਾਂ ਉਨਾਹਠ ਗਿਆਰਾਂ ਹੀ। ਉਹ ਲੈ ਮਾਰਿਆ ਟਰਾਲੀ 'ਚ, ਪਰ ਟਰਾਲੀ ਨਹੀਂ ਤੁਰੀ, ਬੜੀ ਦੂਰੋਂ ਭਜਾ ਕੇ ਲਿਆਂਦਾ ਸੀ, ਨਹੀਂ ਗੱਲ ਬਣਦੀ। ਟਰਾਲੀ ਬਹੁਤ ਜ਼ਬਰਦਸਤ ਫਸ ਗਈ ਆ ਜੀ। ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਇਹਨੂੰ ਕੱਢਣਾ ਹੀ ਆ ਟਰਾਲੀ ਨੂੰ ਬਾਹਰ, ਕੋਈ ਗੱਲ ਨਹੀਂ, ਵੀਡੀਓ ਜੇ ਲੰਮੀ ਬਣ ਜੂਗੀ ਕੋਈ ਚੱਕਰ ਨਹੀਂ। ਓਏ ਹੋਏ ਹੋਏ ਹੋਏ, ਆਹ ਕਿਹੜਾ ਆ ਗਿਆ ਸਾਡਾ ਜੌਨ ਡੀਅਰ ਪੰਜਾਹ ਪੰਜਾਹ। ਓਏ ਇਹਦੇ ਟਾਇਰ ਵੇਖੋ ਕਿੱਡੇ ਜ਼ਬਰਦਸਤ ਪਾਏ ਬਾਈ ਨੇ। ਓਏ ਅੱਜ ਕੋਸ਼ਿਸ਼ ਇਹੀ ਆ ਵੀ ਆਪਾਂ ਟਰਾਲੀ ਕੱਢ ਲਈਏ ਕਿਸ ਤਰ੍ਹਾਂ। ਉਹ ਬਾਏ ਵੀ ਮਾਰਿਆ ਪਿੱਛੋਂ, ਹਰ ਇੱਕ ਟਰੈਕਟਰ ਦੇ ਪਿੱਛੋਂ ਬੰਪਰ ਮਾਰਿਆ, ਪਰ ਨਹੀਂ, ਟਰਾਲੀ ਨਹੀਂ ਤੁਰੀ। ਟਰਾਲੀ ਤੁਰਨ ਦੀ ਪੂਰੀ ਕੋਸ਼ਿਸ਼ ਚੱਲਣ ਡਈ ਆ ਦੋਸਤੋ। ਲੋ ਯਾਰ, ਇਹਦਾ ਇਹ ਤਾਂ ਠਾਂ ਹੀ ਨਹੀਂ ਆਉਣ ਡਿਆ, ਇਹਦਾ ਠਾਂ ਲੱਗ ਅਗਲੇ ਟਾਇਰ ਇਹਦੇ ਲੱਗ ਜਾਣਗੇ ਠਾਂ, ਫਿਰ ਇਹਨੂੰ ਟੋਚਨ ਪੈ ਜਾਊਗਾ, ਹੁਣ ਤੱਕ ਟੋਚਨ ਨਹੀਂ ਪੈਣਾ। ਲਓ ਮੈਂ ਗਾਂਹ ਪਿਛਾਂਹ ਕਰਕੇ ਵੇਖਣਾ। ਆਹ ਵੇਖੋ ਢਿੱਲੋਂ ਬਾਈ ਵਾਲਾ ਟਰੈਕਟਰ ਹੋਏ ਆਪਣਾ, ਵੇਖੋ ਕਿੱਡਾ ਸੋਹਣਾ ਲੱਗਦਾ ਓਏ। ਓਏ ਹੋਏ, ਪਿੱਛੋਂ ਮੈਂ ਜ਼ੋਰ ਲਾ ਕੇ ਵੀ ਵੇਖਿਆ ਪਰ ਨਹੀਂ ਤੁਰਦਾ। ਉਹ ਆਪ ਵੀ ਜ਼ੋਰ ਲਾ ਕੇ ਵੇਖਣ ਡਿਆ ਬਾਈ। ਟਰਾਲੀ ਤੇ ਹਿਲਦੀ ਆ ਪਰ ਉਹ ਪਿੱਛੋਂ ਅੜ ਗਈ ਆ ਕਿਸੇ ਬੰਨਿਓ। ਬੜੀ ਮੁਸ਼ਕਲ ਨਾਲ ਗੇਮ ਪਈ ਇਹਦੀ, ਬਹੁਤ ਜ਼ਬਰਦਸਤ ਗੇਮ ਆ ਇਹਦੀ। ਕੋਈ ਗੱਲ ਨਹੀਂ, ਇਹਨੂੰ ਅੱਜ ਕੱਢ ਕੇ ਛੱਡਾਂਗੇ। ਓਏ ਹੋਏ, ਘੁੰਮ ਗਿਆ, ਘੁੰਮ ਗਿਆ, ਓਏ ਘੁੰਮ ਗਿਆ। ਇਹਦਾ ਦੂਜਾ ਲੋਹ ਪਾਇਆ, ਪਹਿਲਾ ਲੋਹ ਪਾ ਕੇ ਵੇਖ ਲਾ ਬਾਈ, ਬੈਕ ਦਾ ਵੀ ਵੇਖ ਪਾ ਕੇ ਲੋਹ ਤੇ ਅੱਗੇ ਦਾ ਵੀ ਲੋਹ ਪਾ ਕੇ ਵੇਖ। ਟਰਾਲੀ ਤੇ ਹਿਲਦੀ ਆ ਬਾਈ, ਪਰ ਟਾਇਰ ਨਹੀਂ ਥੱਲੇ ਲੱਗਣ ਡੇ। ਕੀ ਹੋ ਗਿਆ? ਮੈਨੂੰ ਲੱਗਦਾ ਟਰਾਲੀ ਅੱਗੇ ਨੂੰ ਦਾਬੂ ਆ ਅੱਗੋਂ, ਤੱਦੇ ਪਿੱਛੇ ਜ਼ਿਆਦਾ ਜ਼ੋਰ ਪੈ ਗਿਆ ਟਾਇਰਾਂ 'ਤੇ ਤਾਂ ਅੱਗੋਂ ਚੁਕੋ ਗਿਆ ਵਾ। ਕੋਈ ਇਹਨੂੰ ਕੋਸ਼ਿਸ਼ ਕੀਤੀ ਜਾਏਗੀ ਟੋਚਨ ਪਾਉਣ ਦੀ, ਪਹਿਲਾਂ ਮੈਂ ਵੇਖਾਂ ਜੇ ਟਾਇਰ ਲੱਗ ਜਾਣ ਨਾ। ਜੇ ਇੱਦਾਂ ਟੋਚਨ ਪਿਆ ਤਾਂ ਟਰਾਲੀ ਸਾਡੀ ਟਰੈਕਟਰ ਨਾਲ ਗੇਮ ਖਰਾਬ ਹੋ ਜਾਣੀ ਆ ਸਾਰੀ। ਇੱਦਾਂ ਨਹੀਂ ਨਾ ਗੇਮ 'ਚ ਟੋਚਨ ਪੈਂਦਾ, ਫਿਰ ਸਾਰੇ ਟਰੈਕਟਰਾਂ ਦੀ ਪਲਟੀਆਂ ਪੈਣੀਆਂ ਵਾ। ਇਹੀ ਆ ਵੀ ਇਹਦੇ ਟਾਇਰ ਲੱਗ ਜਾਣ ਥੱਲੇ ਤਾਂ ਆਪਾਂ ਇਹਨੂੰ ਟੋਚਨ ਪਾ ਲਈਏ। ਇੱਕ ਵਾਰੀ ਟੋਚਨ ਪਾ ਲਈਏ, ਫਿਰ ਜਿੱਦਾਂ ਮਰਜ਼ੀ ਠਾਂ ਤਾਂ 'ਚ ਟਾਇਰ ਹੋ ਜਾਣ। ਓਏ ਹੋਏ ਹੋਏ, ਇਹਨੂੰ ਮੈਂ ਗਾਂਹ ਪਿਛਾਂਹ ਕਰਕੇ ਵੇਖਣ ਡਿਆ ਵੀ ਇਹਦੇ ਟਾਇਰ ਲੱਗ ਜਾਣ ਥੱਲੇ ਤੇ ਫਿਰ ਇਹਨੂੰ ਟੋਚਨ ਪੈ ਜਾਏਗਾ ਸਾਡਾ। ਫਿਰ ਇਹਨੂੰ ਟੋਚਨ ਕਿੰਗ ਦਾ ਪਾਉਂਦੇ ਅੱਗੋਂ ਜ਼ੋਰ। ਟਰੈਕਟਰ ਦੇ ਪਰਾਂ ਕਰਕੇ ਵੇਖਣ ਡਿਆ ਮੈਂ ਵੀ ਪਰਾਂ ਕਰੀਏ ਥੋੜ੍ਹਾ ਜਿਹਾ, ਰੁਕ ਜਾਓ ਯਾਰ ਹਜੇ ਗਾਂਹ ਕਰ, ਕਿਉਂਕਿ ਮੈਂ ਬੈਕ ਪਿਛਾਂਹ ਕਰਕੇ ਵੇਖਣਾ ਜ਼ੋਰ ਯਾਰ ਲਵਾ ਕੇ ਕਿ ਬੰਨਿਓ ਬਣ ਜਾਏ ਗੱਲ ਇਹਦੀ। ਚੱਲ ਵੀ ਚੱਲ ਚੱਲ।
ਉਹ ਯਾਰ ਇਹਦੇ ਅੜਿਆ ਬੜੇ ਜ਼ਬਰਦਸਤ ਥਾਂ 'ਤੇ ਦੋਸਤੋ, ਇਹਨੂੰ ਕੱਢ ਕੇ ਹੀ ਛੱਡਾਂਗੇ, ਜੋ ਮਰਜ਼ੀ ਹੋ ਜੇ। ਬਹੁਤ ਔਖਾ ਕੰਮ ਆ ਵੀ, ਬਹੁਤ ਜ਼ਿਆਦਾ ਔਖਾ ਕੰਮ ਆ। ਇਹ ਤੇ ਜਾਨ 'ਤੇ ਬਣੀ ਪਈ ਆ ਪੂਰੀ ਵੀ। ਚਲੋ ਵੀ, ਲਓ ਜੀ ਢਿੱਲੋਂ ਬਾਈ ਵਾਲੇ ਨੂੰ ਮੈਂ ਹੁਣ ਮੇਰਾ ਇਰਾਦਾ ਵੀ ਇਹ ਕੋਈ ਟੋਚਨ ਪਾ ਕੇ ਵੇਖਦੇ ਹਾਂ, ਇੱਦਾਂ ਨਹੀਂ ਗੱਲ ਬਣਦੀ। ਜੌਨ ਡੀਅਰ ਨੂੰ ਮੈਂ ਆਹ ਸੱਚ ਪਿੱਛੋਂ ਮੈਂ ਡਾਲਾ ਲਾ ਕੇ ਵੇਖਾਂ ਤਾਂ ਪਿੱਛੋਂ ਜੇ ਪਿੱਛੇ ਨੂੰ ਆ ਜੇ ਟਰਾਲੀ ਬੈਗ ਨੂੰ ਹੈ ਨਾ, ਖਿੱਚ ਕੇ ਵੇਖਾਂ ਜੇ ਪੈ ਜਾਣ ਸੰਗਲ 'ਤੇ। ਕਦੀ ਪਾਇਆ ਨਹੀਂ ਗੇਮ 'ਚ, ਇੱਦਾਂ ਪੈ ਗਏ ਤਾਂ ਫਿਰ ਤਾਂ ਖਿੱਚ ਲਾਂਗੇ ਇਹਨੂੰ ਹੈ ਨਾ, ਫਿਰ ਤਾਂ ਖਿੱਚ ਲਾਂਗੇ। ਨਹੀਂ ਪੈਣ ਡੇ, ਹੂੰ ਨਹੀਂ ਪਏ। ਚਲੋ ਦੋਸਤੋ, ਇੱਕ ਵਾਰੀ ਮੈਂ ਵੇਖਦਾ ਵਾ, ਟਰੈਕਟਰ ਦਾ ਤਾਂ ਧੂੰਆਂ ਨਿਕਲ ਗਿਆ। ਮੇਰਾ ਤਾਂ ਟਰਾਲੀ ਅੱਗੋਂ ਹੀ ਲੱਗੀ ਆ ਥੱਲੇ, ਪਿੱਛੋਂ ਤੇ ਚੁਕੋ ਗਈ ਆ, ਅੱਗੋਂ ਅੜੀ ਆ ਹੈ ਨਾ। ਸਲਿੱਪ ਹੋ ਜਾਂਦੀ ਆ ਪਰ ਟਰੈਕਟਰ ਨਹੀਂ ਤੁਰਨ ਦੇਣ ਡਈ। ਬੜਾ ਮੁਸ਼ਕਲ ਜਾਨ 'ਤੇ ਬਣੀ ਆ ਵੀ ਇਹਦੀ। ਚਲੋ ਕੋਈ ਗੱਲ ਨਹੀਂ, ਪਾਉਂਦੇ ਹਾਂ ਟਰੈਕਟਰ ਅੱਗੇ ਹੁਣ ਇੱਕ ਕੋਈ ਲਾਉਂਦੇ ਹਾਂ ਸਕੀਮ ਇਹਦੀ। ਜੇ ਸਕੀਮ ਲੱਗੇਗੀ ਤਾਂ ਫਿਰ ਨਿਕਲਣਾ, ਨਹੀਂ ਤਾਂ ਨਹੀਂ ਨਿਕਲਣਾ ਉਂਝ। ਰੁਕ ਜਾਓ ਮੈਨੂੰ ਦੋਸਤੋ ਵੇਖ ਲੈਣ ਦਿਓ ਟੋਚਨ ਪਾ ਕੇ। ਮੈਂ ਵੇਖਣਾ ਕਿਹੜਾ ਟਰੈਕਟਰ ਅੱਗੇ ਪਾ ਕੇ ਅਤੇ ਫਿਰ ਟੋਚਨ ਪਾਉਂਦੇ ਇਹਦੇ ਅੱਗੇ ਹੈ ਨਾ। ਮੈਂ ਤਾਂ ਸੋਚਣ ਡਿਆ ਵੀ ਆਹ ਲੱਗੇ ਲੱਗੇ ਥੋ ਥੋੜ੍ਹੇ ਬਹੁਤੇ ਟਾਇਰ ਪਰਲਾ ਲੱਗ ਗਿਆ ਥੱਲੇ। ਪਾਈਏ ਭਲਾ ਟੋਚਨ ਇਹਦੇ ਨਾਲ। ਲੋ ਢਿੱਲੋਂ ਬਾਈ ਵਾਲਾ ਪਾਉਂਦੇ ਹਾਂ ਟੋਚਨ, ਜੇ ਪੈ ਜੇ ਤੇ। ਜੇ ਢਿੱਲੋਂ ਬਾਈ ਵਾਲੇ ਨਾਲ ਟੋਚਨ ਪੈ ਗਿਆ ਤੇ ਫਿਰ ਤੇ ਕੰਮ ਬਣ ਜੂਗਾ। ਚਲੋ ਦੋਸਤੋ, ਲੈ ਮੈਂ ਬੈਕ ਕਰਾਂ ਇਹਨੂੰ। ਓਏ ਉਹ ਵਿੱਚ ਨਾ ਚੱਲ ਜੀ ਭਰਾਵਾ। ਇੱਕ ਤੇ ਯਾਰ ਇਹਦੇ ਟਾਇਰ ਪਤਾ ਨਹੀਂ ਕੀ ਹੈ, ਦੋ ਡਬਲ ਟਾਇਰ ਸਲਿੱਪ ਹੋ ਜਾਂਦਾ ਵੇ। ਕਿੱਦਾਂ ਮੈਂ ਹਿਸਾਬ ਨਾਲ ਮੋੜ ਕੱਢਦਾ, ਜ਼ਿਆਦਾ ਘੱਟ ਹੋ ਜਾਂਦਾ। ਲੈ ਮੈਂ ਵੇਖਾਂ ਜੇ ਟੋਚਨ ਪੈ ਗਿਆ ਸਹੀ ਤਰੀਕੇ ਨਾਲ। ਤੇ ਦੋਸਤੋ ਜੇ ਟੋਚਨ ਪੈ ਗਿਆ ਤੇ ਫਿਰ ਤੇ ਫਿਰ ਤੇ ਸਹੀ ਹੋ ਜਾਏਗਾ ਕੰਮ। ਬੜਾ ਮੁਸ਼ਕਲ ਬਣੀ ਆ, ਜਾਨ 'ਤੇ ਬਣੀ ਆ ਦੋਸਤੋ। ਓਹੋ ਹੋ, ਤੇਰਾ ਭਲਾ ਹੋ ਜੇ। ਇਹ ਪੈ ਗਿਆ, ਪੈ ਗਿਆ, ਓਏ ਪੈ ਗਿਆ। ਦੂਜੇ ਨੇ ਵੀ ਪਾ ਲਿਆ ਜੌਨ ਡੀਅਰ। ਅੱਛਾ, ਉਣਾਹਠ ਗਿਆਰਾਂ ਵੀ ਅੱਗੇ ਤਿਆਰੀ ਕਰ ਦਿੱਤੀ ਆ। ਲੋ ਹੁਣ ਜੌਨ ਡੀਅਰ, ਲਓ ਵੀ ਆ ਗਿਆ ਟੋਚਨ ਕਿੰਗ। ਟੋਚਨ ਕਿੰਗ ਦਾ ਮੁਕਾਬਲਾ ਕਹਿੰਦੇ ਇਲਾਕੇ 'ਚ ਕਿਤੇ ਨਹੀਂ ਹੈਗਾ। ਲਓ ਜੀ ਜੌਨ ਡੀਅਰ ਅੱਗੇ ਪਾਈਏ ਉਣਾਹਠ ਗਿਆਰਾਂ ਦੇ ਅੱਗੇ। ਟਰੈਕਟਰ ਬਹੁਤੇ ਸੋਹਣੇ, ਸਾਰਿਆਂ ਦੀ ਮੋਡੀਫਿਕੇਸ਼ਨ ਕੀਤੀ, ਏਡੀ ਸੋਹਣੀ ਲੱਗਦੀ ਹੈ ਨਾ। ਬਹੁਤ ਸੋਹਣੇ ਟਰੈਕਟਰ ਸਾਰੇ ਤਿਆਰ ਕੀਤੇ ਆ। ਚਲੋ ਦੋਸਤੋ, ਇਹ ਮੈਨੂੰ ਵੇਖ ਲੈਣ ਦਿਓ ਟੋਚਨ ਪਿਆ ਕਿ ਨਹੀਂ ਪਿਆ। ਪੈ ਗਿਆ ਵੀ। ਚਲੋ ਟਰੈਕਟਰ ਵੀ ਤੁਰ ਪਏ ਓਏ, ਤੋਰ ਤੇ ਬਾਈ ਨੇ ਟਰੈਕਟਰ। ਉਹ ਇਹਨੂੰ ਤਾਂ ਡਬਲ ਸੰਗਲ ਪਾਏ ਬਾਈ ਨੇ ਵੀ ਕਿਤੇ ਟੁੱਟੇ ਨਾ ਸੰਗਲ। ਸੰਗਲ ਡਬਲ ਡਬਲ ਕਰ ਦਿੱਤੇ ਆ ਵੀ ਜੇ ਟੁੱਟ ਜਾਏਗਾ ਤਾਂ ਦੋ ਤੇ ਹੋਣਗੇ। ਚਲੋ ਵੀ, ਚਲੋ ਜੌਨ ਡੀਅਰ ਬਾਈ ਚੱਲ ਵੀ। ਵੇ ਸਲਿੱਪ ਮਾਰਦਾ ਜੌਨ ਡੀਅਰ ਓਏ। ਜੌਨ ਡੀਅਰ ਬਹੁਤ ਸਲਿੱਪ ਮਾਰਨ ਡਿਆ। ਬਾਈ ਨੂੰ ਅੱਜ ਕੱਢਣਾ ਟਰਾਲੀ ਨੂੰ, ਜੋ ਮਰਜ਼ੀ ਹੋ ਜੇ। ਟਰਾਲੀ ਕੱਢਾਂਗੇ ਤੇ ਬਾਈ ਪਾਸੇ ਕਿਤੇ ਲਾਵਾਂਗੇ ਫੇਰ ਹੀ ਆ ਨਿਕਲੇਗੀ, ਤੇ ਬਾਈ ਦਾਣੇ ਲੈ ਕੇ ਜਾਏਗਾ ਆਪਣੇ ਮੰਡੀ। ਨਹੀਂ ਤੇ ਬਾਈ ਅੱਜ ਇੱਥੇ ਫਸਿਆ ਰਹੂ। ਬਾਊ ਬਾਈ ਡਰਨ ਡਿਆ ਕਿਤੇ ਜੇ ਸੀ ਬੀ ਲੈ ਕੇ ਨਾ ਕਢਾਉਣੀ ਪਏ, ਬਹੁਤ ਪੈਸੇ ਲੱਗ ਜਾਣੇ ਆ। ਬਾਈ ਦੇ ਯਾਰ ਦੋਸਤ ਕਹਿੰਦੇ ਅਸੀਂ ਕੱਢ ਕੇ ਦਾਂਗੇ ਤੈਨੂੰ, ਜਿੱਦਾਂ ਮਰਜ਼ੀ ਕੱਢ ਕੇ ਦਈਏ ਤੈਨੂੰ, ਕੱਢ ਕੇ ਦਾਂਗੇ ਟਰਾਲੀ ਬਾਹਰ।
ਲਓ ਦੋਸਤੋ, ਚੱਲ ਵੀ ਮੈਂ ਜ਼ੋਰ ਵੇਖਣ ਡਿਆ ਵੀ ਇਹਦਾ। ਇਹ ਤੁਰ ਪਿਆ, ਤੁਰ ਪਿਆ ਬਾਈ, ਨਿਕਲ ਗਈ, ਨਿਕਲ ਗਈ, ਨਿਕਲ ਗਈ ਓਏ, ਨਿਕਲ ਗਈ, ਨਿਕਲ ਗਈ, ਨਿਕਲ ਗਈ। ਘੁਮਾ ਘੁਮਾ ਕੇ ਦੋਸਤੋ ਕੱਢਣ ਡਿਆ, ਪਰ ਵਿੱਚੋਂ ਅੜ ਜਾਂਦੇ ਟਰੈਕਟਰ ਵਿੱਚੋਂ, ਫਿਰ ਅੜ ਗਈ ਉਹ, ਫਿਰ ਅੜ ਗਈ। ਤੁਰ ਪਏ, ਤੁਰ ਪਏ। ਟਰੈਕਟਰ ਵੇਖੋ, ਉਹਦੇ ਟਾਇਰ ਵੇਖੋ ਪਿਛਲੇ ਟਰੈਕਟਰ ਦੇ, ਜੌਂਡੀਅਰ ਦੇ ਕਿੱਦਾਂ ਸਲਿੱਪ ਮਾਰਨ ਦੇ। ਉਹ ਪਿਛਲਾ ਉਨਾਹਠ ਗਿਆਰਾਂ ਦਾ ਤਾਂ ਪੂਰਾ ਹੀ ਜ਼ੋਰ ਲੱਗਾ ਪਿਆ ਵੀ, ਉਨਾਹਠ ਗਿਆਰਾਂ 'ਤੇ ਪੂਰਾ ਜ਼ੋਰ ਮਾਰ ਕੇ ਕੱਢਣ ਡਿਆ ਬਾਹਰ। ਲੋ ਜੀ, ਲੈ ਆਂਦਾ ਕੰਡੇ 'ਤੇ, ਮੈਂ ਵੇਖਦਾ ਜੇ ਬਣ ਗਈ ਗੱਲ ਤੇ। ਲੈ ਚੜ੍ਹਾਤਾ, ਚੜ੍ਹਾਤਾ, ਲੈ ਲੈ, ਉਹ ਘੁੰਮ ਗਿਆ, ਘੁੰਮ ਗਿਆ ਬਾਈ। ਮੈਂ ਤੈਨੂੰ ਉੱਤੇ ਚੜ੍ਹਾਉਣਾ ਸੀ, ਫਿਰ ਟਾਇਰ ਸਲਿੱਪ ਹੋ ਕੇ ਕਿੱਧਰ ਨੂੰ ਥੱਲੇ ਨੂੰ ਆ ਗਿਆ। ਚੱਲ ਹੁਣ ਜਾਣ ਦੇ ਜਿੱਥੋਂ ਜਾਂਦਾ, ਜਿੱਧਰ ਨੂੰ ਨਿਕਲ ਗਿਆ ਕੱਢ ਦਾਂਗੇ ਹੁਣ। ਹੁਣ ਜਾਣ ਦੇ ਜਿੱਧਰ ਨੂੰ ਨਿਕਲਦਾ। ਮੇਰਾ ਇਰਾਦਾ ਉੱਤੋਂ ਚੜ੍ਹਾਵਾਂ, ਉੱਤੇ ਨੂੰ ਹੁਣ ਚੜ੍ਹਨੇ ਨਹੀਂ, ਕਿਉਂਕਿ ਟਰੈਕਟਰ ਦੇ ਟਾਇਰ ਸਲਿੱਪ ਹੋ ਜਾਣੇ ਆ। ਜਿੱਦਾਂ ਆਉਂਦਾ ਹੁਣ ਆਉਣ ਦਿਓ ਇਹਨੂੰ, ਹੁਣ ਇੱਧਰ ਨੂੰ ਹੀ ਆਉਣ ਦਿਓ ਜਿੱਧਰ ਨੂੰ ਆਉਣ ਲੱਗਾ। ਇਹ ਔਖਾ ਹੋ ਗਿਆ ਬਾਈ ਇਹਦਾ ਕੰਮ। ਤੁਰ ਪਏ, ਤੁਰ ਪਾ ਯਾਰ, ਬਹੁਤ ਘੀਸੀਆਂ ਕਢਾਈਆਂ ਜੀ ਟਰੈਕਟਰ ਨੇ ਓਏ, ਜੌਂਡੀਅਰ ਨੇ। ਚਲੋ ਵੀ, ਚਲੋ ਦੋਸਤੋ, ਆਉਣ ਦਿਓ ਇਹਨੂੰ ਹੁਣ ਸਿੱਧਾ ਹੀ ਕਰਕੇ। ਬਹੁਤ ਜਾਨ ਨਿਕਲੀ ਪਈ ਆ ਓਏ ਇਹਦੀ। ਓਏ ਹੋਏ ਹੋਏ, ਵੇ ਸਲਿੱਪ ਮਾਰਨ ਦੇ ਟਾਇਰ ਬਾਈ ਇਹਦੇ। ਓਏ ਹੋਏ ਹੋਏ, ਕੱਢਤਾ, ਕੱਢਤਾ ਓਏ, ਕੱਢਤਾ ਓਏ। ਇਹ ਉਹ ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਚੱਲ ਬਾਈ, ਬਹਿ ਉੱਤੇ। ਚੱਲ ਵੀ, ਜੇ ਤੇ ਨਿਕਲ ਗਈ ਬਾਈ ਫਿਰ ਤੇ ਮਜ਼ਾ ਆ ਜਾਊਗਾ। ਇਹ ਚੱਲ, ਚੱਲ ਬਾਈ ਚੱਲ। ਮੈਨੂੰ ਲੱਗਦਾ ਵੀ ਆਪਣਾ ਉਨਾਹਠ ਗਿਆਰਾਂ ਥੱਲੇ ਨੂੰ ਖਿਸਕਦਾ ਜਾਂਦਾ। ਮੈਨੂੰ ਲੱਗਦਾ ਟਾਇਰ ਥੱਲੇ ਡਿੱਗਣ ਡਿਆ ਤੇ ਉਹ ਡਿੱਗ ਗਏ ਯਾਰ। ਇਹ ਤੇ ਹੁਣ ਨਿਕਲਣਾ ਔਖਾ ਹੋ ਗਿਆ। ਇੱਕ ਟਰਾਲੀ ਭਰੀ ਆ ਤੇ ਇੱਕ ਟਰੈਕਟਰ ਸਾਡਾ ਠਾਂਹ ਚਲ ਗਿਆ ਉਨਾਹਠ ਗਿਆਰਾਂ। ਮੈਨੂੰ ਲੱਗਦਾ ਮੈਨੂੰ ਵੀ ਜੌਂਡੀਅਰ ਵੇਖਣਾ ਤਾਂ ਕਰਕੇ, ਜੇ ਤਾਂ ਨੂੰ ਹੋ ਜੇ। ਉਹ ਯਾਰ, ਇਹ ਵੀ ਟਾਇਰ ਖਿਸਕ ਕੇ ਠਾਂਹ ਨੂੰ ਆ ਗਿਆ। ਉਹ ਯਾਰ ਲੈ, ਉਹ ਖਿਸਕਦਾ ਆ ਗਿਆ ਈ। ਲੈ ਹੁਣ ਸੁੱਟ ਤੇ ਠਾਂਹ ਹੀ, ਹੁਣ ਨਹੀਂ ਗੱਲ ਬਣਨੀ। ਹੁਣ ਦੂਜੇ ਬੰਨੇ ਨੂੰ ਕੱਢ ਕੇ ਵੇਖਦੇ ਹਾਂ ਟਰਾਲੀ ਯਾਰ। ਮੈਨੂੰ ਲੱਗਦਾ ਟਰੈਕਟਰ ਦਾ ਵੀ ਤੇਲ ਥੱਲੇ ਲੀਕ ਹੋਣ ਡਿਆ ਵਾ, ਹੈ ਨਾ। ਇਹਦੀ ਪਾਵਰ ਵਧਾਈਏ ਭਲਾ ਟਰੈਕਟਰ ਦੀ, ਮੈਂ ਪਾਵਰ ਵਧਾਵਾਂ ਇੱਕ ਮਿੰਟ। ਲੋ ਹੁਣ ਵੇਖਿਓ ਟਰੈਕਟਰ ਭਲਾ ਜ਼ੋਰ ਮਾਰਦਾ। ਚੱਲ ਵੀ, ਹੁਣ ਵੇਖਿਓ ਜ਼ੋਰ ਮਾਰਦਾ। ਓਏ ਹੋਏ ਜ਼ੋਰ। ਮੈਨੂੰ ਉਤਰ ਕੇ ਵੇਖਾਂ ਯਾਰ ਪਹਿਲਾਂ, ਮੈਨੂੰ ਲੱਗਦਾ ਤੇਲ ਮੇਰੇ ਟਰੈਕਟਰ ਦਾ ਲੀਕ ਹੋਣ ਡਿਆ। ਥੱਲੇ ਉਤਰ ਕੇ ਵੇਖ ਲਾਂ ਦੋ ਭਲਾ ਮਾੜਾ ਜਿਹਾ। ਬਚਾ ਹੀ ਆ ਯਾਰ, ਇੰਨਾ ਨਹੀਂ ਠੀਕ ਆ। ਟਰੈਕਟਰ ਦਾ ਜ਼ੋਰ ਬੜਾ ਅੱਜ ਹੋਇਆ ਵਾ। ਚੱਲ ਬਹਿ ਕੇ ਵੇਖੀਏ ਯਾਰ ਉੱਤੇ ਤੇ। ਚੱਲ ਥੱਲੇ ਸੁੱਟ ਕੇ ਨਾ ਟਰੈਕਟਰ ਕੱਢ ਲਏ ਫਿਰ ਬਾਹਰ ਆਪਾਂ ਬਾਈ। ਟਰੈਕਟਰ ਉੱਤੇ ਇੱਕ ਟੋਚਨ ਲਾ ਕੇ ਨਾ ਉੱਤੇ ਇੱਕ ਕਰਕੇ ਫਿਰ ਉੱਤੇ ਪਾਏ, ਕਿਉਂਕਿ ਜੇ ਥੱਲੇ ਆ ਜਾਂਦਾ ਨਾ ਟਰੈਕਟਰ ਫਿਰ ਨਿਕਲਣਾ ਨਹੀਂ, ਉਹ ਟਰਾਲੀ ਦਾਣਿਆਂ ਵਾਲੀ ਭਰੀ ਨਿਕਲਣੀ ਨਹੀਂ। ਫਿਰ ਉੱਤੇ ਪਾ ਕੇ ਨਾ ਮੈਂ ਦੋ ਟਰੈਕਟਰ ਪਾਏ, ਸਾਡਾ ਜੌਂਡੀਅਰ ਵਿੱਚ ਹੀ ਫਸਿਆ ਜੇ।
ਜੌਂਡੀਅਰ ਨੂੰ ਫੇਰ ਕੱਢਦੇ ਹਾਂ। ਪਹਿਲਾਂ ਅਸੀਂ ਉਨਾਹਠ ਗਿਆਰਾਂ ਕੱਢ ਲਿਆ ਸੀ ਆਸਤੇ ਨਾਲ ਤਾਂ ਨੂੰ। ਵੇਖਦੇ ਜ਼ੋਰ ਯਾਰ ਮਾਰ ਕੇ ਤਾਂ ਦੋਵਾਂ ਦਾ। ਆਹ ਦੋ ਟਰੈਕਟਰ ਅੱਗੇ ਪਾਏ ਆ, ਅਸੀਂ ਵੇਖਦੇ ਹਾਂ ਭਲਾ। ਢਿੱਲੋਂ ਬਾਈ ਵਾਲਾ ਟਰੈਕਟਰ ਤੇ ਪੂਰਾ ਜ਼ੋਰ ਲਾਉਂਦਾ, ਪਤਾ ਨਹੀਂ ਵਿੱਚੋਂ ਹਟਦਾ। ਓਏ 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 ਓਏ, ਵੇਖ ਓਏ ਵੇਖ, ਹੌਲੀ ਝਟਕਾ ਦੇ ਓਏ। ਉਹਦਾ ਬੰਪਰ ਨਾ ਬਾਹਰ ਆਏ ਨੇ ਉਨਾਹਠ ਗਿਆਰਾਂ ਦਾ। ਦੋਸਤੋ, ਇਹਨੂੰ ਕੱਢਾਂਗੇ ਅੱਜ, ਕੱਢ ਕੇ ਹੀ ਵੀਡੀਓ ਅੱਜ ਖਤਮ ਹੋਏਗੀ। ਭਾਵੇਂ ਵੀਡੀਓ ਅੱਜ ਚੱਲ ਜੇ ਪੰਜਾਹ ਮਿੰਟ ਦੀ ਨਾ ਬਣ ਜੇ, ਭਾਵੇਂ ਅੱਜ ਹੋਏਗੀ ਖਤਮ ਤੇ ਵੀਡੀਓ ਹੋਏਗੀ ਤਾਂ ਹੀ ਖਤਮ ਹੋਏਗੀ ਜਦੋਂ ਟਰੈਕਟਰ ਨਿਕਲਣਗੇ ਬਾਹਰ ਤੇ। ਲੋ ਦੋਸਤੋ, ਆਹ ਗੇਮ ਨੂੰ ਵੀ ਅਸੀਂ ਮਜ਼ੇਦਾਰ ਬਣਾ ਤਾ ਵਾ, ਟਰੈਕਟਰਾਂ ਵਾਲੀ ਗੇਮ ਨੂੰ ਵੀਡੀਓ ਅਸੀਂ ਬਣਾ ਕੇ ਬਲੋਗ ਤੇ ਇਹਨੂੰ ਵੀਡੀਓ 'ਚ ਪਾਵਾਂਗੇ ਤੇ ਵੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮੈਨੂੰ ਲੱਗਦਾ ਦੋਸਤੋ ਜੌਂਡੀਅਰ ਬਿਨਾਂ ਨਹੀਂ ਗੱਲ ਬਣਨੀ। ਇੱਕ ਟਰੈਕਟਰ ਸਾਨੂੰ ਆਪਣਾ ਹੋਰ ਅੱਗੇ ਪਾਉਣਾ ਪੈਣਾ ਜੌਂਡੀਅਰ, ਉਹਨੂੰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਬਾਹਰ। ਪਹਿਲਾਂ ਤਾਂ ਜ਼ੋਰ ਜ਼ਾਰ ਲਵਾ ਕੇ ਵੇਖਣਾ ਮੈਂ, ਮੈਨੂੰ ਲੱਗਦਾ ਜੌਂਡੀਅਰ ਕੱਢਣਾ ਹੀ ਪੈਣਾ ਵਾ। ਰੁਕ ਜਾਓ ਯਾਰ ਦੋਸਤੋ, ਨਹੀਂ ਜੀ ਗੱਲ ਜੀ ਨਹੀਂ ਬਣਦੀ। ਟਰੈਕਟਰ ਜ਼ੋਰ ਤੇ ਪੂਰਾ ਮਾਰਨ ਡਿਆ, ਪਰ ਜੌਂਡੀਅਰ ਦੀ ਸਾਨੂੰ ਲੋੜ ਆ, ਕਿਉਂਕਿ ਚੋ ਤੀਜਾ ਟਰੈਕਟਰ ਵੀ ਅੱਗੇ ਪੈ ਗਿਆ ਤੇ ਚਾਰ ਟਰੈਕਟਰ ਹੋ ਜਾਣਗੇ ਤੇ ਫਿਰ ਤੇ ਫਿਰ ਟਰਾਲੀ ਆਪੇ ਪੁੱਟੀ ਆਉਣੀ ਆ ਦੋਸਤੋ। ਉਹਨਾਂ ਜਗ੍ਹਾ ਟਰਾਲੀ ਨਹੀਂ ਆਉਣੀ ਤਾਂ। ਬਹੁਤ ਜ਼ੋਰ ਮਾਰਨ ਡਿਆ ਓਏ ਢਿੱਲੋਂ ਬਾਈ ਦਾ ਟਰੈਕਟਰ। ਓਏ ਹੋਏ ਹੋਏ, ਕਿੱਦਾਂ ਖੜਾ ਹੋ ਗਿਆ। ਉਨਾਹਠ ਗਿਆਰਾਂ ਵੀ ਲੈ ਮੈਂ ਜੌਂਡੀਅਰ ਕੱਢਾਂ ਯਾਰ ਬਾਈ, ਜੌਂਡੀਅਰ ਬਿਨਾਂ ਨਹੀਂ ਗੱਲ ਬਣਨੀ। ਚੱਲ ਆ ਬਾਹਰ ਯਾਰ, ਇਹਨੂੰ ਬਾਹਰ ਕੱਢੀਏ। ਜੇ ਜੌਂਡੀਅਰ ਬਾਹਰ ਆ ਗਿਆ ਫਿਰ ਤੇ ਕੰਮ ਹੀ ਸੈੱਟ ਹੋ ਜਾਣਾ ਸਾਰਾ ਸਾਡਾ। ਚੱਲ ਵੀ ਇਹ ਚੱਲ ਜੌਂਡੀਅਰ ਵਾਲਾ ਬਾਈ, ਇਹ ਇਹ ਇੱਕ ਮਿੰਟ, ਉਹ ਘੁੰਮ ਗਿਆ ਘੁੰਮ ਗਿਆ, ਆ ਗਿਆ ਆ ਗਿਆ, ਲਾਈਨ 'ਤੇ ਆ ਗਿਆ। ਚੱਲ ਚੱਲ ਚੱਲ, ਨਿਕਲ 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 ਨਿਕਲ। ਉਹ ਨਿਕਲ ਆਇਆ, ਨਿਕਲ ਆਇਆ ਬਾਈ, ਨਿਕਲ ਆਇਆ। ਮੈਂ ਸੋਚਿਆ ਇਹਨੇ ਸਲਿੱਪ ਮਾਰੀ ਜਾਣੀ, ਨਿਕਲਣਾ ਔਖਾ। ਉਹ ਤੇਰਾ ਭਲਾ ਹੋ ਜੇ, ਓਏ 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 ਹੋਏ ਓਏ, ਇਹ ਕੀ ਬਣ ਗਿਆ ਓਏ, ਓਏ ਇਹ ਕੀ ਬਣ ਗਿਆ। ਉਹ ਬੜੀ ਉਹ ਬੜਾ ਧੱਕੜ ਕੰਮ ਹੋਇਆ ਬਾਈ ਇਹਦੇ। ਓਏ ਓਏ ਹੋਏ, ਆਹ ਤੇ ਚੀਜ਼ ਹੀ ਬੜੀ ਖਾਸ ਬਣ ਗਈ ਯਾਰ, ਨਜ਼ਾਰਾ ਹੀ ਆ ਗਿਆ। ਬਾਈ ਨੇ ਬਕਸੇ ਵੀ ਬਹੁਤ ਤਗੜੇ ਲਵਾਏ ਓਏ, ਇਹਨੇ ਤਾਂ ਐਂ ਪੂਰਾ ਟਰੈਕਟਰ ਦੇ ਵੱਟ ਕੱਢੇ ਸਾਰਿਆਂ ਨੇ, ਤਿੰਨਾਂ ਬਾਈਆਂ। ਉਨਾਹਠ ਗਿਆਰਾਂ ਵਾਲੇ ਬਾਈ ਨੇ ਵੀ ਟਰੈਕਟਰ ਬਹੁਤ ਵਧੀਆ ਤਿਆਰ ਕੀਤਾ ਤੇ ਸਵਰਾਜ ਵਾਲੇ ਬਾਈ ਨੇ ਵੀ ਤੇ ਇਹਨੇ ਵੀ ਆਪਣਾ ਢਿੱਲੋਂ ਬਾਈ ਵਾਲੇ ਨੇ, ਢਿੱਲੋਂ ਬਾਈ ਦੇ ਟਰੈਕਟਰ ਵੀ ਬਹੁਤ ਵਧੀਆ ਵੀ ਤੇ ਜੌਂਡੀਅਰ ਵਾਲੇ ਬਾਈ ਨੇ ਵੀ ਬਹੁਤ ਅੱਤ ਕਰਾਈ ਆ ਵੀ। ਹੁਣ ਹੋ ਗਿਆ ਸਾਡੇ ਟਰੈਕਟਰ ਵੀ ਤਿੰਨ ਅੱਗੇ ਤੇ ਚੌਥਾ ਪਿੱਛੇ ਲੱਗਾ। ਚਲੋ ਚਾਰ ਟਰੈਕਟਰ, ਹੁਣ ਜ਼ੋਰ ਵੱਜਿਆ, ਵੱਜਾ ਉਹ ਵੱਜ ਗਿਆ, ਵੱਜ ਗਿਆ, ਤੁਰੇ ਉਹ ਤੁਰੇ ਹੀ ਉਹ ਮਸਾ। ਲੈ ਜੌਂਡੀਅਰ ਨੇ ਤਾਂ ਜ਼ੋਰ, ਜੌਂਡੀਅਰ ਨੇ ਪੂਰੀ ਅੱਗ ਪਾਤੀ ਆ ਬਾਈ। ਓਏ ਹੋਏ ਹੋਏ, ਜੌਂਡੀਅਰ ਵਾਲਾ ਜੌਂਡੀਅਰ ਹੀ ਆ ਵੀ, ਜੌਂਡੀਅਰ ਵਾਲਾ ਬਾਈ ਜੌਂਡੀਅਰ ਵਾਲਾ ਹੀ ਆ ਵੀ, ਬੜੀ ਧੱਕ ਪਾਉਣ ਡਿਆ ਓਏ। ਓਏ ਹੋਏ ਹੋਏ ਓਏ ਹੋਏ ਹੋਏ ਹੋਏ, ਬੜਾ ਚੱਲਣ ਡਿਆ ਜ਼ੋਰ ਜ਼ੋਰ ਕੰਮ ਲੱਗਾ ਪਿਆ ਬਾਈ ਇਹਦੇ। ਪੂਰੀ ਕੋਸ਼ਿਸ਼ ਆ ਵੀ ਬਾਈ ਆਪਾਂ ਟਰਾਲੀ ਕੱਢ ਲੈਣੀ ਆ ਬਾਹਰ।
ਪੂਰਾ ਜ਼ੋਰ ਲੱਗਾ ਪਿਆ ਵੀ। ਓਏ ਹੋਏ ਹੋਏ, ਚਲੋ ਚੱਲ ਬਾਈ, ਚੱਲ ਓਏ, ਚੱਲ ਓਏ। ਓਏ ਹੋਏ, ਅੱਗੋਂ ਖੜਾ ਹੋਣ ਡਿਆ ਜੌਂਡੀਅਰ ਤਾਂ ਪੂਰਾ ਜ਼ੋਰ ਲਾਉਣ ਡਿਆ ਆਪਣਾ, ਜਾਨ ਬਾਜ ਇੱਕ ਕੀਤੀ ਆ ਉਹਨੂੰ ਆ ਵੀ ਟਰਾਲੀ ਬਾਹਰ ਕੱਢ ਲਈਏ ਕਿਸੇ ਤਰ੍ਹਾਂ। ਮੈਨੂੰ ਆ ਵੀ ਟਰਾਲੀ ਥੋੜ੍ਹੀ ਜਿਹੀ ਖਿਸਕਾਈ ਜਾਵੇ ਅਤੇ ਫਿਰ ਟਰਾਲੀ ਇੱਕ ਸਾਈਡ ਨੂੰ ਆ ਜਾਏ ਅਤੇ ਫਿਰ ਆਪਾਂ ਟੋਏ ਚੋਂ ਕੱਢ ਲਾਂਗੇ। ਅਤੇ ਉਹ ਟਰਾਲੀ, ਉਹ ਵੇਖੋ, ਉਹ ਟਰਾਲੀ ਅੱਗੋਂ ਲੱਗੀ। ਮੇਰਾ ਇਰਾਦਾ ਵੀ ਇੱਦਾਂ ਸਿੱਧੀ ਨਹੀਂ ਨਿਕਲਣੀ, ਕਿਉਂਕਿ ਬਹੁਤ ਬਹੁਤ, ਉਹ ਵੇਖੋ, ਬਹੁਤ ਢਲਾਣ ਆ, ਨਹੀਂ ਗੱਲ ਬਣਨੀ, ਬਹੁਤ ਚੜ੍ਹਾਈ ਆ। ਟਰਾਲੀ ਵਿੱਚ ਡਿੱਗੀ ਪਈ ਉਹਦੇ ਟਾਇਰ ਪਿਛਲੇ। ਮੈਂ ਉੱਤੋਂ ਦੀ ਘੁਮਾ ਕੇ ਲਿਆਉਣਾ ਬਾਈ ਨੂੰ, ਥੋੜ੍ਹਾ ਜਿਹਾ ਟਰੈਕਟਰ ਨੂੰ ਖਿਸਕਾਈਏ ਸਵਰਾਜ ਨੂੰ। ਮੈਂ ਗਾਂਹ ਪਿਛਾਂਹ ਕਰਕੇ ਝਟਕੇ ਦੇਣ ਡਿਆ ਵੀ ਨਿਕਲੇ ਕਿਸ ਤਰ੍ਹਾਂ। ਤੁਰ ਪਏ, ਤੁਰ ਪਏ ਓਏ, ਤੁਰ ਪਏ, ਤੁਰ ਪਏ, ਤੁਰ ਪਏ ਬਾਈ, ਤੁਰ ਪਏ, ਤੁਰ ਪਏ, ਤੁਰ ਪਏ, ਤੁਰ ਪਏ, ਤੁਰ ਪਏ। ਲੈ ਬਾਈ, ਬਾ ਕੰਮ ਕੰਢੇ 'ਤੇ ਹੀ ਆ ਵੈਸੇ ਤੇ, ਪਰ ਜ਼ੋਰ ਜਿਹਾ ਨਹੀਂ ਬਣ ਡਿਆ ਕੰਮ ਹੈ ਨਾ। ਟਰੈਕਟਰ ਜ਼ੋਰ ਨਹੀਂ ਭਰਨ ਡੇ ਸਾਰੇ ਹੀ। ਬਾਈ ਸਾਰੇ ਨਾਰਾਜ਼ ਆ ਵੀ ਯਾਰ ਕਿਉਂ ਟਰਾਲੀ ਫਸ ਗਈ ਅਤੇ ਕਿੱਦਾਂ ਟਾਈਮ ਭੱਜ ਗਿਆ ਸਾਰਾ ਹੀ ਅੱਜ। ਪਰ ਬਾਈ ਕੋਈ ਗੱਲ ਨਹੀਂ, ਜੇ ਕੱਢਾਂਗੇ ਤਾਂ ਫੇਰ ਹੀ ਨਿਕਲਣੀ ਆ, ਤੁਸੀਂ ਜ਼ੋਰ ਲਾਓ। ਉਹ ਤੁਰ ਪਿਆ, ਤੁਰ ਪਏ, ਤੁਰ ਪਏ, ਉਹ ਤੁਰ ਪਏ ਸੀ ਯਾਰ ਬਾਈ। ਥੋੜ੍ਹੀ ਥੋੜ੍ਹੀ ਟਰਾਲੀ ਤੁਰੀ ਸੀ ਯਾਰ। ਕੋਈ ਚੱਕਰ ਨਹੀਂ ਯਾਰ, ਕੱਢਣੀ ਤਾਂ ਆਪਾਂ ਅੱਜ ਹੈਗੀ ਆ। ਮੈਂ ਕਿਹਾ ਵੀ ਤੁਸੀਂ ਪਾਏ ਗੇਅਰ ਕਿਹੜੇ ਪਾਏ ਆ ਸਾਰਿਆਂ ਨੇ? ਦੂਜਾ ਲੋਅ ਪਾ ਕੇ ਰੱਖੋ ਬਾਈ, ਦੂਜੇ ਲੋਅ ਤੋਂ ਨਹੀਂ ਗੱਲ ਬਣਨੀ, ਤੀਜਾ ਲੋਅ ਉਦੋਂ ਪਾਵਾਂਗੇ ਜਦੋਂ ਟਰਾਲੀ ਇੱਕ ਸਾਈਡ 'ਤੇ ਆ ਜਾਏਗੀ। ਉਹ ਵੇਖੋ, ਟਰਾਲੀ ਬਹੁਤ ਬਹੁਤ ਐਂ ਵਿੱਚ ਖ ਖੋਭੀ ਆ ਵੀ ਡਾਲਾ ਜਿਹਾ ਜਿਹੜਾ ਅਗਲਾ ਉਹਦਾ ਅਗਲਾ ਹਿੱਸਾ ਉਹ ਲੱਗ ਗਿਆ, ਥੱਲੇ ਲੱਗਾ ਵਾ। ਤਦੇ ਮੈਂ ਕਹਿੰਦਾ ਟਰਾਲੀ ਖਿਸਕਾਈ ਆ ਅਤੇ ਫਿਰ ਗੱਲ ਬਣਨੀ ਆ। ਟਰੈਕਟਰ 'ਤੇ ਪੂਰੇ ਜ਼ੋਰ ਲੱਗੇ ਆ ਮਾਰਨ ਦੇ ਆ ਵੀ। ਉਹ ਵੇਖੋ ਸਾਰੇ ਸਲਿੱਪ ਕਿੱਦਾਂ ਮਾਰਨ ਡੇ ਆ। ਓਏ ਹੋਏ, ਝਟਕੇ ਦੇ ਦੇ ਕੇ ਮੈਂ ਲਿਆਣ ਡਿਆ ਵੀ ਟਰਾਲੀ ਥੋੜ੍ਹੀ ਜਿਹੀ ਖਿਸਕ ਜੇ ਕਿਸ ਤਰ੍ਹਾਂ। ਮੈਨੂੰ ਵੀ ਜਿੱਧਰੋਂ ਜੌਂਡੀਅਰ ਟਰੈਕਟਰ ਅੱਗੇ ਮੈਂ ਬਾਹਰ ਕੱਢਿਆ ਨਾ, ਉੱਧਰ ਆ ਜਾਏ ਨਾ ਟਰਾਲੀ ਕਿਸ ਤਰ੍ਹਾਂ, ਅਤੇ ਫਿਰ ਮੈਂ ਕੱਢ ਲੈਣੀ ਆ ਬਾਹਰ। ਓਨਾ ਚਿਰ ਮੁਸ਼ਕਲ ਆ ਥੋੜ੍ਹੀ ਜਿਹੀ। ਚਲੋ ਦੋਸਤੋ, ਕੋਈ ਗੱਲ ਨਹੀਂ, ਕੋਸ਼ਿਸ਼ ਪੂਰੀ ਅੱਜ ਕੱਢਣ ਦੀ ਸਾਡੀ, ਆਪਾਂ ਕੱਢ ਕੇ ਹੀ ਛੱਡਾਂਗੇ। ਤੁਸੀਂ ਬਸ ਸਾਥ ਦਿਓ ਸਾਡਾ, ਸਾਡੀ ਵੀਡੀਓ ਨੂੰ ਪਿਆਰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚਲੋ ਉਹ ਵੇਖੋ, ਤੁਰ ਪਏ, ਤੁਰ ਪਏ, ਤੁਰ ਪਏ, ਤੁਰ ਪਏ ਓਏ ਬਾਈ, ਤੁਰਦਾ ਟਰੈਕਟਰ 'ਤੇ ਪੂਰਾ ਜੌਂਡੀਅਰ 'ਤੇ ਪੂਰਾ। ਮੈਂ ਕਹਿੰਦਾ ਸਵਰਾਜ ਦਾ ਵੀ ਧੂੰਆਂ ਨਿਕਲਿਆ, ਉਹ ਲੱਭਣ ਡਿਆ ਇੱਥੋਂ ਹੀ, ਪੂਰੀ ਜਾਨ ਮਾਰਨ ਡਿਆ ਉਹ। ਉਹ ਵੇਖੋ, ਓਏ ਹੋਏ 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 ਹੋਏ, ਸਵਰਾਜ ਵੀ ਬਾਈ ਵੇਖ ਓਏ। ਮੈਨੂੰ ਲੱਗਦਾ ਸਵਰਾਜ ਦਾ ਵੀ ਥੱਲੇ ਇੰਜਣ ਦਾ ਹੋ ਨਹੀਂ ਕੰਮ ਗਿਆ, ਉੱਤਰ ਕੇ ਬਾਈ ਵੇਖਣਾ ਪੈਣਾ ਇੱਕ ਵਾਰੀ ਸਵਰਾਜ ਦਾ ਵੀ ਹਿੱਸਾ ਕਿੰਨਾ ਕੁ ਥੱਲੇ ਲੱਗਾ ਟਰਾਲੀ ਦਾ ਭਲਾ। ਮੈਂ ਭਲਾ ਉੱਤਰ ਕੇ ਵੇਖਣਾ ਭਲਾ ਹੈ ਨਾ, ਇੱਕ ਮਿੰਟ। ਬਾਏ ਢਿੱਲੋਂ ਬਾਈ ਦਾ ਟਰੈਕਟਰ ਬਹੁਤਾ ਹੀ ਸੋਹਣਾ ਲੱਗਣ ਡਿਆ ਵੀ। ਓਏ ਹੋਏ ਹੋਏ, ਆ ਆ ਬਾਈ ਦਾ ਜੌਂਡੀਅਰ ਵਾਲੇ ਦੇ ਬਕਸੇ ਵੇਖ ਤੂੰ ਕਿੱਡੇ ਤਗੜੇ ਆ ਯਾਰ, ਰੂਹ ਖੁਸ਼ ਹੋ ਜਾਂਦੀ ਆ ਵੇਖ ਕੇ ਓਏ ਇਹਦੀ, ਚਾਅ ਚੜ੍ਹ ਜਾਂਦਾ ਬਕਸੇ ਵੇਖ ਕੇ ਇਹਦੇ। ਆਹ ਵੇਖੋ ਉਣਾਹਠ ਗਿਆਰਾਂ ਵੀ ਬਾਈ ਦਾ, ਓਏ ਹੋਏ, ਉਣਾਹਠ ਗਿਆਰਾਂ ਬਾਈ ਨੇ ਬੜੇ ਸ਼ੌਂਕੀ ਤੌਰ 'ਤੇ ਤਿਆਰ ਕਰਾਇਆ ਓਏ, ਬਹੁਤ ਜ਼ਿਆਦਾ ਵਧੀਆ ਵੱਟ ਕੱਢੇ ਟਰੈਕਟਰ ਦੇ ਓਏ।
ਦੋਸਤੋ, ਫੋਨ ਵਾਲੀ ਗੇਮ ਆ, ਬਹੁਤ ਮਜ਼ਾ ਆਉਣ ਡਿਆ ਖੇਡਣ ਦਾ। ਓਏ ਹੋਏ, ਮੈਂ ਟਰਾਲੀ ਨੂੰ ਖਿਸਕਾ ਕੇ ਨਾ ਲੈ ਆਉਣਾ ਟਿਕਾਣੇ ਤੇ ਕਿਤੇ ਤੇ ਕਿਤੇ, ਇੱਦਾਂ ਤੇ ਗੱਲ ਹੀ ਨਹੀਂ ਬਣਨੀ। ਝਟਕੇ ਦੇ ਦੇ ਕੇ ਵੇਖਣ ਡਿਆ ਮੈਂ ਵੀ ਜੇ ਕਿਤੇ ਨਾ ਗੇਮ ਪੈ ਜਾਏ ਸਾਡੀ। ਦੋਸਤੋ, ਇਹਨੂੰ ਮੈਂ ਕੱਢ ਕੇ ਹੀ ਛੱਡਾਂਗੇ, ਜੋ ਮਰਜ਼ੀ ਜੇ ਟਰਾਲੀ ਨੂੰ। ਤੁਸੀਂ ਬਸ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਮੈਂ ਟਰਾਲੀ ਦਾ ਵੇਖਾਂ ਭਲਾ ਕੀ ਇਹ ਟਰਾਲੀ ਬਹੁਤ ਹੀ ਥੱਲੇ ਲੱਗੀ ਆ ਯਾਰ। ਯਾਰ ਆਪਾਂ ਥੋੜ੍ਹੀ ਗਲਤ ਨਹੀਂ ਲੈ ਗਏ ਟਰਾਲੀ, ਕਿਉਂਕਿ ਜੇ ਇੱਧਰ ਨੂੰ ਕਰਕੇ ਕੱਢਾਂਗੇ ਤਾਂ ਨਿਕਲ ਜਾਣੀ ਆ ਨਾ। ਅਸੀਂ ਬਹੁਤਾ ਖਿੱਚ ਕੇ ਲੈ ਗਏ ਇੱਕ ਸਾਈਡ ਨੂੰ। ਇਹ ਮੇਰੇ ਹਿਸਾਬ ਨਾਲ ਟਰੈਕਟਰ 'ਤੇ ਜ਼ੋਰ ਪੂਰਾ ਮਾਰਨ ਦੇ, ਵੇਖੋ ਝਟਕੇ ਦੇ ਦੇ ਕਰਨ ਡੇ, ਝਟਕੇ ਦੇ ਦੇ ਕੇ ਕਰਨ ਡੇ ਸਾਰੇ ਟਰੈਕਟਰ। ਓਏ ਹੋਏ, ਝਟਕੇ ਦੇ ਦੇ ਕੇ ਕੱਢਣ ਡੇ, ਝਟਕੇ ਦੇ ਦੇ ਕੇ ਕੱਢਣ ਡੇ। ਓਏ ਤੇਰਾ ਭਲਾ ਜੇ ਵੇਖ, ਓਏ ਹੋਏ ਤੁਰੇ ਤੁਰੇ ਤੁਰੇ, ਓਏ ਉਹ ਤੁਰ ਪਏ ਸੀ ਯਾਰ, ਮਿੱਟੀ ਪੁੱਟ ਦਿੱਤੀ ਇਹਨਾਂ ਨੇ। ਓਏ ਝਟਕੇ ਦੇ ਦੇ ਕੇ ਵੇਖਿਆ, ਝਟਕਿਆਂ ਨਾਲ ਗੱਲ ਬਣੀ ਤੇ ਹੈ, ਪਰ ਮੈਨੂੰ ਲੱਗਦਾ ਵੀ ਟਰਾਲੀ ਦੇ ਸੰਗਲ ਲਾ ਕੇ ਦੂਜੇ ਬੰਨੇ ਕਰਨੇ ਪੈਣੇ ਆ, ਫੇਰ ਭਾਵੇਂ ਨਿਕਲ ਜਾਣ। ਟਰੈਕਟਰ ਦੇ ਸੰਗਲ ਸਾਰਿਆਂ ਦੇ ਲਾ ਕੇ ਨਾ ਦੂਜੇ ਬੰਨੇ ਲੈ ਜਾਣੇ ਆ, ਹਨਾ। ਇੱਥੋਂ ਜ਼ੋਰ ਜਿਹਾ ਨਹੀਂ ਭਰਨ ਡੇ ਪੂਰੇ ਟਰੈਕਟਰ। ਮੈਂ ਝਟਕੇ ਦੇ ਦੇ ਵੇਖਾਂ ਭਲਾ, ਲੈ ਉਹ ਥੱਲੇ ਸੁੱਟਣ ਲੱਗਾ ਵਾਂ। ਮੈਂ ਫੇਰ ਟੋਏ ਆਹ ਟੋਏ 'ਚ ਕਰਨ ਡਿਆ ਵੀ ਟਰਾਲੀ ਇੱਕ ਸਾਈਡ ਨੂੰ ਖਿਸਕ ਜੇ ਅਤੇ ਫਿਰ ਗੱਲ ਬਣ ਜੇ। ਮੈਨੂੰ ਲੱਗਦਾ ਦੋਸਤੋ ਟਰਾਲੀ ਨਾ ਬਹੁਤ ਜ਼ਬਰਦਸਤ ਅੜ ਗਈ ਆ, ਬਹੁਤ ਕੱਢਣੀ ਮੁਸ਼ਕਲ ਹੋ ਗਈ ਆ ਵੀ ਟਰਾਲੀ ਦੀ। ਟਰਾਲੀ ਆਪਾਂ ਕੱਢਣਾ ਵੀ ਚਾਹੁੰਦੇ ਹਾਂ ਤਾਂ ਤਾਂ ਵੀ ਨਹੀਂ ਨਿਕਲਣ ਡਈ। ਮੈਨੂੰ ਲੱਗਦਾ ਪਰਲੇ ਬੰਨਿਓ ਅਸੀਂ ਕੱਢਦੇ ਤੇ ਜ਼ੋਰ ਪੈ ਜਾਂਦਾ ਤੇ ਨਿਕਲ ਜਾਣੀ ਹੈ ਨਾ। ਮੁਸ਼ਕਲ ਜਿਹੀ ਹੋਈ ਮੈਨੂੰ ਟਰੈਕਟਰ ਵੇਲਣ ਤੋਂ ਥੱਲੇ ਯਾਰ, ਟਰੈਕਟਰ ਦਾ ਨੁਕਸਾਨ ਤਾਂ ਨਹੀਂ ਹੋਇਆ। ਟਰਾਲੀ ਵੇਖਣ ਲੱਗਾ ਮੈਂ, ਹਾਂ ਟਰਾਲੀ ਬਹੁਤ ਜ਼ਬਰਦਸਤ ਫਸੀ ਆ ਬਾਈ ਇਹਦੀ। ਬਾਈ ਵੀ ਨਾ ਥੋੜ੍ਹਾ ਜਿਹਾ ਮੂਡ ਜਿਹਾ ਅੱਜ ਬਾਈ ਦਾ ਔਫ ਆ ਵੀ ਟਰਾਲੀ ਕਿਉਂ ਨਹੀਂ ਨਿਕਲਣ ਡਈ। ਪਰ ਆਪਾਂ ਸਾਰੇ ਜਾਣੇ ਆਏ ਦੇ, ਆਪਾਂ ਟਰੈਕਟਰ 'ਤੇ ਭਾਵੇਂ ਅੱਜ ਇੰਜਣ ਨਾ ਹੋ ਜਾਣ, ਭਾਵੇਂ ਕੱਢ ਕੇ ਛੱਡਣੀ ਆ ਟਰਾਲੀ, ਇੱਦਾਂ ਅਸੀਂ ਵੀ ਨਹੀਂ ਜਾਂਦੇ ਅੱਜ। ਓਏ ਹੋਏ, ਤੁਰ ਪਏ ਤੁਰ ਪਏ ਬਾਈ ਓਏ, ਇਹ ਤਾਂ ਉਲਟਾ ਹੋ ਗਿਆ ਕੰਮ ਯਾਰ। ਜ਼ੋਰ ਤੇ ਸਾਰੇ ਟਰੈਕਟਰ ਬੜੇ ਲਾਉਣ ਡੇ ਆ, ਪਰ ਫਿਲਹਾਲ ਟਰਾਲੀ ਨਹੀਂ ਨਿਕਲਣ ਡਈ ਬਾਹਰ। ਬਾਈ ਵੀ ਯਾਰ ਬੜਾ ਦੁਖੀ ਜਿਹਾ ਹੋ ਗਿਆ ਵਿਚਾਰਾ ਵੀ ਇਹ ਕੀ ਬਣ ਗਿਆ ਸਾਡੇ ਨਾਲ, ਹੈ ਨਾ। ਬਾਈ ਕੋਈ ਚੱਕਰ ਨਹੀਂ ਯਾਰ, ਆਪਾਂ ਅੱਜ ਕੱਢ ਕੇ ਛੱਡਣੀ ਆ ਟਰਾਲੀ, ਜੋ ਮਰਜ਼ੀ ਹੋ ਜੇ। ਟਰਾਲੀ ਕੱਢਾਂਗੇ ਤੇ ਤੇਰੀ ਵੀ ਜਾਨ ਸੌਖੀ ਕਰਾਂਗੇ, ਇੱਦਾਂ ਨਹੀਂ ਜਾਂਦੇ ਅਸੀਂ। ਉਹ ਵੇਖੋ ਟਰੈਕਟਰ ਅੱਗੋਂ ਚੁਕੋ ਗਿਆ ਓਏ, ਉਹ ਤੇਰਾ ਭਲਾ ਉਹ ਕਿੱਦਾਂ ਅੱਗੋਂ ਚੁਕੋ ਗਿਆ ਓਏ। ਅਸੀਂ ਸੰਗਲ ਲਾ ਕੇ ਨਾ ਦੂਜੇ ਬੰਨੇ ਟੋਚਨ ਪਾਇਆ ਸਾਰੇ ਟਰੈਕਟਰਾਂ ਨੇ ਵੀ ਕਿਤੇ ਟਰਾਲੀ ਦੂਜੇ ਬੰਨੇ ਖਿਸਕ ਜਾਏ ਉੱਧਰ ਨੂੰ ਨਹੀਂ ਤੇ। ਅਤੇ ਅੱਗੋਂ ਟਰੈਕਟਰ ਸਵਰਾਜ ਚੁਕੋ ਗਿਆ ਬਾਈ। ਪੂਰੀ ਜਾਨ ਲੱਗਣ ਡਈ ਆ ਉਹਨੂੰ ਕੱਢਣ ਦੀ ਕੋਸ਼ਿਸ਼ ਪੂਰੀ ਚੱਲਣ ਡਈ ਆ। ਆਪਾਂ ਕੱਢ ਕੇ ਛੱਡਾਂਗੇ ਵੀ। ਉਹ ਵੇਖੋ ਜੌਂਡੀਅਰ ਖੜ੍ਹਾ ਹੋ ਗਿਆ ਓਏ ਅੱਗੋਂ, ਓਏ ਹੋਏ ਹੋਏ ਖੜ੍ਹਾ ਹੋ ਗਿਆ ਜੌਂਡੀਅਰ ਓਏ, ਤੇਰਾ ਭਲਾ ਜੇ ਜੌਂਡੀਅਰ ਟਰੈਕਟਰ ਪੂਰੀ ਜਾਨ ਮਾਰਨ ਡਿਆ ਓਏ। ਓਹੋ ਚਲੋ ਚੱਲ ਵੇਖ ਝਟਕਾ, ਝਟਕਿਆਂ ਨਾਲ ਕੰਮ ਚੱਲਣ ਡਿਆ, ਝਟਕਿਆਂ ਵਾਲਾ।
ਮੈਨੂੰ ਲੱਗਦਾ ਇੱਧਰੋਂ ਵੀ ਨਹੀਂ ਗੱਲ ਬਣਨੀ, ਹੁਣ ਦੂਜੇ ਬੰਨੇ ਟਰੈਕਟਰ ਸਾਰੇ ਪਾਉਣੇ ਪੈਣੇ ਆ। ਪਰ ਮੈਨੂੰ ਫਿਲਹਾਲ ਇੱਥੋਂ ਜ਼ੋਰ ਲਾ ਕੇ ਦੋਸਤੋ ਵੇਖ ਲੈਣ ਦਿਓ, ਕਿਤੇ ਗੱਲ ਬਣੀ ਜਾਵੇ ਸਾਡੀ। ਇੱਧਰ ਨਹੀਂ ਬਣੀ ਤੇ ਪਰਲੇ ਬੰਨੇ ਤੇ ਬਣ ਜੂਗੀ। ਆਏ ਹੋਏ ਝਟਕਾ ਵੇਖ ਆਏ ਦੋਸਤੋ, ਅੱਜ ਕੱਢਣਾ ਇਹਨੂੰ ਬੜਾ ਮੁਸ਼ਕਲ ਹੋਇਆ ਸਾਡੇ ਵਾਸਤੇ। ਪਰ ਚਲੋ ਟਰੈਕਟਰ ਤੇ ਮੈਨੂੰ ਤਾਂ ਸਵਰਾਜ ਦਾ ਲੱਗਣ ਡਿਆ, ਉਹਦੇ ਟਾਇਰ ਕਿੱਦਾਂ ਖੜ੍ਹੇ ਹੋ ਗਏ ਆ। ਉਹ ਟਰੈਕਟਰ ਨੂੰ ਕੀ ਹੋਇਆ ਸਾਡੇ ਨੂੰ, ਹੈ ਨਾ, ਉਹਦਾ ਕਿੱਦਾਂ ਅੱਟ ਜਿਹੀ ਲੱਗੀ ਆ ਤੇ ਖੜ੍ਹੇ ਹੋ ਗਏ ਟਾਇਰ, ਉਹ ਜ਼ੋਰ ਨਹੀਂ ਮਾਰਦਾ ਹੋਣਾ। ਚੱਲ ਕੋਈ ਨਹੀਂ, ਫਿਲਹਾਲ ਦੋਸਤੋ ਤੁਹਾਡੇ ਤਿੰਨ ਟਰੈਕਟਰ ਹੈਗੇ, ਉਹ ਜ਼ੋਰ ਮਾਰਨਗੇ, ਕੱਢਾਂਗੇ ਸਹੀ। ਮੈਨੂੰ ਟਰਾਲੀ ਫਿਰ ਖਿਸਕਾਉਣ ਲੱਗਾ ਪਰਲੇ ਬੰਨੇ ਨੂੰ। ਤੁਰ ਪਈ, ਤੁਰ ਪਈ, ਉਹ ਟਰੈਕਟਰ ਦਾ ਧੂੰਆਂ ਨਿਕਲ ਗਿਆ ਟਾਇਰਾਂ ਦਾ ਓਏ। ਉਹ ਖਿਸਕਾ ਕੇ ਲਿਆਣ ਡਿਆ ਉਹਨੂੰ ਦੋਸਤ ਵੀ ਚੱਲ ਟਰਾਲੀ ਪਰੇ ਨੂੰ ਨਿਕਲ ਜੇ ਕਿਸ ਤਰ੍ਹਾਂ, ਮੈਂ ਖਿਸਕਾ ਕੇ ਨਾ ਉਹਨੂੰ ਪਰਲੇ ਬੰਨੇ ਨੂੰ ਕਰਨੀ ਆ। ਜੇ ਦੋਸਤੋ ਪਰਲੇ ਬੰਨੇ ਚਲ ਗਈ ਨਾ ਟਰਾਲੀ, ਫਿਰ ਆਪਣੀ ਨਿਕਲ ਜਾਣੀ ਹੈ ਜੀ। ਓਨਾ ਚਿਰ ਥੋੜ੍ਹਾ ਜਿਹਾ ਸਾਡੇ ਲਈ ਔਖਾ ਵਾ। ਆਪਾਂ ਇਹਨੂੰ ਖਿਸਕਾ ਕੇ ਪਰਲੇ ਬੰਨੇ ਲੈ ਜਾਈਏ ਕਿਸੇ ਤਰ੍ਹਾਂ ਵੀ ਦੋਸਤੋ। ਜੇ ਤੇ ਪਰਲੇ ਬੰਨੇ ਵੀ ਚਲ ਗਈ ਨਾ, ਫਿਰ ਨਿਕਲ ਜਾਣੀ ਆ ਟਰਾਲੀ ਸਾਡੀ ਬਾਹਰ। ਅਤੇ ਮੇਰਾ ਇਰਾਦਾ ਦੋਸਤੋ ਸੰਗਲ ਲਾ ਕੇ ਫਿਰ ਪਰਲੇ ਬੰਨੇ ਟਰਾਲੀਆਂ ਟੋਚਨ ਪਾ ਲਈਏ ਅਤੇ ਫਿਰ ਭਾਵੇਂ ਨਿਕਲ ਜੇ। ਇੱਕ ਤਾਂ ਦੋਸਤੋ ਇਹ ਪੰਗਾ ਵੀ ਜੇ ਜਿਹੜਾ ਸਵਰਾਜ ਦੇ ਟਾਇਰ ਖੜ੍ਹੇ ਹੋ ਗਏ ਨਾ, ਉਹਨੂੰ ਟੋਚਨ ਪੈਣਾ ਬੜਾ ਔਖਾ ਹੋ ਜਾਂਦਾ। ਅਤੇ ਦੋਸਤੋ ਇਹਨੂੰ ਅਸੀਂ ਖਿਸਕਾ ਖਿਸਕਾ ਕੇ ਨਾ ਪਰਲੇ ਬੰਨੇ ਨੂੰ ਲੈ ਜਾਂਦੇ ਹਾਂ, ਹੈ ਨਾ, ਖਿੱਚ ਖਿੱਚ ਕੇ ਪਰਲੇ ਬੰਨੇ ਨੂੰ ਲੈ ਜਾਂਦੇ ਹਾਂ ਧੂ ਧਾ ਕੇ ਇਹਨੂੰ। ਉਹ ਵੇਖੋ ਟਰੈਕਟਰ 'ਤੇ ਦੋ ਆ ਗਏ ਉੱਤੇ ਗਾਰੇ 'ਚੋਂ, ਪਰ ਉਹ ਵੇਖੋ ਕਿੱਦਾਂ ਜ਼ੋਰ ਮਾਰਨ ਡੇ ਸਲਿੱਪ ਓਏ ਓਏ ਹੋਏ ਝਟਕੇ ਨਾਲ। ਹੁਣ ਹੁਣ ਭਾਵੇਂ ਬਣ ਜੇ ਗੱਲ ਦੋਸਤੋ, ਹੁਣ ਕੰਮ ਕੰਢੇ 'ਤੇ ਆ ਗਿਆ ਵੀ ਹੁਣ ਕਿਤੇ ਨਿਕਲ ਜਾਣੀ ਹੈ ਮੇਰੇ ਹਿਸਾਬ ਨਾਲ। ਹੁਣ ਝਟਕੇ ਹੀ ਆ ਵੀ ਦੋਸਤੋ, ਜੇ ਬਣ ਗਈ ਨਾ ਗੱਲ, ਹੁਣ ਝਟਕਿਆਂ ਨਾਲ ਹੀ ਬਾਹਰ ਆਉਣੀ ਆ ਵੀ। ਹੁਣ ਤਾਂ ਬਹੁਤ ਜਾਨ ਲੱਗੀ ਪਈ ਆ ਸਾਰੇ ਟਰੈਕਟਰਾਂ ਦੀ ਓਏ। ਇਹ ਆ ਮੈਂ ਉਣਾਹਠ ਗਿਆਰਾਂ ਨਾਲ ਕੀਤਾ ਇੱਧਰ ਨੂੰ। ਚਲ ਦੋਸਤੋ ਹੁਣ ਸੰਗਲ ਪਾ ਕੇ ਦੂਜੇ ਬੰਨੇ ਲਾਏ, ਦੋ ਟਰੈਕਟਰਾਂ ਲਾਏ ਉਣਾਹਠ ਗਿਆਰਾਂ ਤੇ ਉਹ ਇੱਧਰ, ਕਿਉਂਕਿ ਉਹਨੂੰ ਅਸੀਂ ਥੋੜ੍ਹਾ ਜਿਹਾ ਹੌਲੀ ਗਾਂਹ ਪਿਛਾਂਹ ਕਰਕੇ ਢਿੱਲੋਂ ਬਾਈ ਦਾ ਟਰੈਕਟਰ ਨੂੰ ਗਾਂਹ ਪਿਛਾਂਹ ਕਰਕੇ ਕਰ ਲਿਆ ਸੀ ਸੈੱਟ। ਹੁਣ ਕੰਮ ਕੰਢੇ 'ਤੇ ਆਇਆ ਦੋਸਤੋ, ਹੁਣ ਭਾਵੇਂ ਨਿਕਲ ਜੇ। ਹੁਣ ਹੁਣ ਗੱਲ ਬਣ ਜਾਣੀ, ਹੁਣ ਟਰੈਕਟਰ ਸਿੱਧਾ ਹੋ ਜਾਣਾ। ਹਾਂ, ਹੁਣ ਟਰੈਕਟਰ ਦਾ ਮੂੰਹ ਸਿੱਧਾ ਹੋ ਜਾਏਗਾ। ਧੱਕ ਦੇ, ਧੱਕ ਦੇ, ਧੱਕ ਦੇ ਬਾਈ, ਧੱਕ ਦੇ ਯਾਰ, ਧੱਕ ਦੇ। ਇਹ ਪਲਟ ਨਾ ਜਾਏ ਸਵਰਾਜ ਯਾਰ, ਫਿਰ ਬਹੁਤਾ ਹੀ ਔਖਾ ਹੋ ਜਾਣਾ ਜੀ। ਸਵਰਾਜ ਟਰੈਕਟਰ ਨਾ ਪਲਟੇ, ਬਾਕੀ ਸਾਰਾ ਕੁਝ ਠੀਕ ਹੋ ਜਾਣਾ। ਚੱਲ ਬਾਈ ਚੱਲ ਚੱਲ ਚੱਲ, ਲਾ ਦਿਓ ਜ਼ੋਰ ਯਾਰ, ਲਾ ਦਿਓ। ਆ ਗਿਆ, ਆ ਗਿਆ ਕੰਮ ਟਿਕਾਣੇ 'ਤੇ ਯਾਰ। ਖਿੱਚ ਲਓ, ਖਿੱਚ ਲਓ, ਖਿੱਚ ਲਓ। ਸਵਰਾਜ ਵਾਲਾ ਬਾਈ ਦਾ ਜ਼ੋਰ ਨਹੀਂ ਲੱਗਣ ਡਿਆ, ਤਿੰਨ ਟਰੈਕਟਰ ਹੀ ਆਪਣੇ ਰਹਿ ਗਏ। ਹਾਂ ਘੁੰਮ ਗਿਆ, ਘੁੰਮ ਗਿਆ। ਉਹ ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਗੱਲ। ਆ ਗਿਆ ਕੰਮ ਕੰਢੇ 'ਤੇ ਓਏ। ਉਹ ਖਿਸਕੀ, ਖਿਸਕ ਗਈ ਟਰਾਲੀ ਓਏ। ਸ਼ੁਕਰ ਆ ਹੁਣ ਅੱਟ ਨਿਕਲੀ, ਹੁਣ ਹੁਣ ਨਿਕਲ ਜਾਣੀ ਟਰਾਲੀ ਬਾਹਰ। ਹੁਣ ਆਪਾਂ ਬਾਈ ਕੱਢ ਲਾਂਗੇ ਬਾਹਰ, ਜਿੱਦਾਂ ਮਰਜ਼ੀ ਕੱਢੀਏ, ਹੁਣ ਕੱਢ ਲਾਂਗੇ ਬਾਹਰ। ਹੁਣ ਤੀਜੇ ਲੋਹ ਭਾਵੇਂ ਦੂਜਾ ਲੋਹ ਪਾ ਲਿਓ ਦੋਸਤੋ, ਦੂਜੇ ਲੋਹ ਤੋਂ ਹੁਣ ਭਾਵੇਂ ਤੀਜਾ ਪਾ ਲਿਓ, ਪਰ ਹਜੇ ਨਹੀਂ ਰੁਕਣਾ। ਮੈਂ ਹੁਣ ਦੂਜੇ ਬੰਨੇ ਟਰੈਕਟਰ ਦਾ ਮੂੰਹ ਸਿੱਧੇ ਕਰਾਂ, ਕਿਉਂਕਿ ਹੁਣ ਕੰਮ ਟਿਕਾਣੇ ਆ ਗਿਆ ਵਾ। ਹੁਣ ਕੰਮ ਟਿਕਾਣੇ ਆ ਗਿਆ ਵੀ ਹੁਣ ਨਿਕਲ ਜਾਣੀ ਆ ਵੀ ਇਹ ਟਰਾਲੀ, ਹੁਣ ਨਿਕਲ ਜਾਣੀ ਆ। ਹੁਣ ਜ਼ੋਰ ਲਾਓ ਸਾਰੇ ਜਣੇ।
ਤੁਰ ਪੋ, ਤੁਰ ਪੋ ਹੁਣ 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 ਕੰਮ ਕੰਡੇ ਹੁਣ ਕੱਢ ਦੇਣੀ ਅਸੀਂ। ਹੁਣ ਜ਼ੋਰ ਰੱਖਿਓ, ਮੌਸਮ ਨਾ ਤੋੜਿਓ ਟਰੈਕਟਰਾਂ ਦਾ। ਜੇ ਮੌਸਮ ਟੁੱਟ ਗਿਆ ਨਾ, ਫੇਰ ਨਹੀਂ ਬਾਈ ਨਿਕਲਣੀ। ਕਰਦੇ ਹੁਣ ਬਸ ਢਿੱਲੋਂ ਬਾਈ ਦਾ ਬਾਈ ਦਾ ਟਰੈਕਟਰ ਰਹਿ ਗਿਆ ਥੋੜ੍ਹਾ ਜਿਹਾ, ਝਟਕੇ ਦੇ ਕੇ ਉਹ ਵੀ ਸਿੱਧਾ ਹੋ ਗਿਆ, ਫੇਰ ਤੇ ਆਪਾਂ ਕੱਢ ਲਾਂਗੇ ਬਾਈ ਇਹਨੂੰ। ਉਹਨਾਂ ਚ ਅਗਰ ਨਿਕਲਣੀ ਔਖੀ ਆ ਟਰਾਲੀ ਵੀ। ਹੁਣ ਹੁਣ ਇਹ ਹੋ ਗਿਆ, ਹੋ ਗਿਆ ਢਿੱਲੋਂ ਬਾਈ ਦਾ ਟਰੈਕਟਰ ਵੀ ਸਿੱਧਾ ਹੋ ਚੱਲਿਆ। ਲੈ ਵੀ ਜੌਂਡੀਅਰ ਨੇ ਬਹੁਤ ਜਾਨ ਮਾਰੀ ਆ ਵੀ। ਓਏ ਹੋਏ, ਜੌਂਡੀਅਰ ਨੇ ਪੂਰੀ ਜਾਨ ਮਾਰੀ ਆ ਵੀ ਉਹਦੇ ਬਾਈ ਦਾ। ਕਹਿੰਦਾ ਟਰੈਕਟਰ ਕੱਢ ਕੇ ਛੱਡਣਾ ਅੱਜ, ਟਰਾਲੀ ਵਿੱਚ ਟਰੈਕਟਰ ਵੀ। ਬਸ ਥੋੜ੍ਹਾ ਹੀ ਕੰਮ ਰਹਿ ਗਿਆ ਢਿੱਲੋਂ ਬਾਈ ਦਾ, ਥੋੜ੍ਹਾ ਜਿਹਾ ਕੰਮ ਆ ਗਿਆ ਨਾ ਟਰਾਲੀ, ਟਰੈਕਟਰ ਦਾ ਥੋੜ੍ਹਾ ਜਿਹਾ ਮੂੰਹ ਇੱਧਰ ਨੂੰ ਹੋ ਜਾਏ ਤੇ ਫੇਰ ਜ਼ੋਰ ਉਹਦਾ ਵੀ ਵੱਜੂ ਢਿੱਲੋਂ ਬਾਈ ਦਾ। ਇਹ ਥੋੜ੍ਹਾ ਹੀ ਕੰਮ ਰਹਿ ਗਿਆ ਬਸ ਦੋਸਤੋ। ਹੁਣ ਤੇ ਕੰਮ ਲਾਗੇ ਛਾਗੇ ਆ ਗਿਆ ਆਪਣੇ, ਹੁਣ ਤੇ ਗੇਮ ਪੈ ਜੂਗੀ। ਲਓ ਜੀ, ਹੁਣ ਤੇ ਗੇਮ ਪੈ ਜੂਗੀ। ਹੁਣ ਆ ਗਿਆ ਕੰਮ ਸੈੱਟ ਹੋ ਗਿਆ ਵੀ। ਹੁਣ ਹੁਣ ਬਣ ਗਈ ਗੱਲ ਵੀ। ਹੁਣ ਤੇ ਆਪਾਂ ਕੱਢ ਲੈਣਾ ਕਿਸੇ ਤਰ੍ਹਾਂ ਵੀ, ਜਿੱਦਾਂ ਮਰਜ਼ੀ ਕੱਢੀਏ।